ਕਈ ਕ੍ਰਾਈਮ, ਮੰਦਭਾਗੀਆਂ ਘਟਨਾਵਾਂ ਜਦੋਂ ਹੁੰਦੀਆਂ ਨੇ, ਉਸ ਤੋਂ ਬਾਅਦ ਅਕਸਰ ਹੀ ਆਪਾਂ ਸੋਚ ਲੈਂਦੇ ਹਾਂ ਕਿ ਇਹ ਤਾਂ ਪਰਮਾਤਮਾ ਦੀ ਮਰਜ਼ੀ ਸੀ। ਪਰ ਜਦੋਂ ਉਹਨਾਂ ਘਟਨਾਵਾਂ ਨੂੰ, ਉਹਨਾਂ ਕ੍ਰਾਈਮਾਂ ਨੂੰ ਧਿਆਨ ਨਾਲ ਸੋਚਿਆ ਜਾਂਦਾ ਹੈ, ਸਾਰੀ ਘਟਨਾ ਦੇ ਉੱਤੇ ਗੌਰ ਕੀਤੀ ਜਾਂਦੀ ਹੈ, ਤਾਂ ਫਿਰ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਹੈ ਕਿ ਜੇ ਐਦਾਂ ਕਰ ਲੈਂਦੇ ਤਾਂ ਐਦਾਂ ਨਹੀਂ ਹੋਣਾ ਸੀ। ਜਾਣੀ ਬੰਦਾ ਜਦੋਂ ਅਵੇਸਲਾ ਹੁੰਦਾ ਹੈ, ਫੇਰ ਹੀ ਘਟਨਾਵਾਂ ਹੁੰਦੀਆਂ ਨੇ, ਫੇਰ ਹੀ ਕ੍ਰਾਈਮ ਹੁੰਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਇੱਕ ਕਰੋੜਪਤੀ ਮੁੰਡੇ ਦਾ ਕਤਲ ਹੁੰਦਾ ਹੈ, ਜਿਸ ਦੀ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਸੀ ਤੇ ਜਿਸ ਦੇ ਵਿਆਹ ਨੂੰ ਅਜੇ ਚੌਦਾਂ ਪੰਦਰਾਂ ਦਿਨ ਹੀ ਹੋਏ ਸੀ। ਹੁਣ ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਇਸ ਮੁੰਡੇ ਦਾ ਕਤਲ ਕੌਣ ਕਰ ਸਕਦਾ ਹੈ, ਇਸ ਦੇ ਨਾਲ ਕਿਸੇ ਦੀ ਕੀ ਦੁਸ਼ਮਣੀ ਹੋ ਸਕਦੀ ਹੈ। ਪਰ ਜਦੋਂ ਫਿਰ ਸਾਰੀ ਘਟਨਾ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਾਰੇ ਇਹੀ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਜੇ ਐਦਾਂ ਹੋ ਜਾਂਦਾ ਤਾਂ ਇਸ ਮੁੰਡੇ ਦੀ ਜਾਨ ਬਚ ਸਕਦੀ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ auraiya ਤੇ ਇਸ ਦੇ ਅਧੀਨ ਪੈਂਦਾ ਥਾਣਾ ਬੇਲਾ। ਗੱਲ ਹੈ ਉੱਨੀ ਮਾਰਚ ਦੋ ਹਜ਼ਾਰ ਪੱਚੀ ਦੀ। ਇਸ ਦੇ ਅਧੀਨ ਇੱਕ ਢਾਬਾ ਪੈਂਦਾ ਹੈ। ਢਾਬੇ ਦੇ ਕੋਲ ਇੱਕ ਹਾਈਡਰਾ ਮਸ਼ੀਨ ਖੜੀ ਸੀ। ਉਸ ਹਾਈਡਰਾ ਮਸ਼ੀਨ ਕੋਲ ਦੋ ਬਾਈਕ ਸਵਾਰ ਆਉਂਦੇ ਨੇ ਤੇ ਉਹ ਉਸ ਦੇ ਡਰਾਈਵਰ ਬਾਰੇ ਪਤਾ ਕਰਦੇ ਨੇ। ਡਰਾਈਵਰ ਆ ਜਾਂਦਾ ਤਾਂ ਉਹ ਡਰਾਈਵਰ ਨੂੰ ਕਹਿੰਦੇ ਨੇ ਕਿ ਸਾਡੀ ਜੋ ਗੱਡੀ ਹੈ ਉਹ ਪਟਨਾ ਨਹਿਰ ਦੇ ਵਿੱਚ ਡਿੱਗ ਪਈ, ਇੱਥੋਂ ਤਕਰੀਬਨ ਛੇ ਸੱਤ ਕਿਲੋਮੀਟਰ ਦੂਰ, ਕੀ ਤੁਸੀਂ ਉਸ ਨੂੰ ਕੱਢ ਦੇਵੋਗੇ? ਤਾਂ ਡਰਾਈਵਰ ਨੇ ਕਿਹਾ ਕਿ ਹਾਂ, ਮੈਂ ਉਸ ਨੂੰ ਕੱਢ ਦੇਵਾਂਗਾ। ਪਰ ਜੋ ਇਹ ਬਾਈਕ ਸਵਾਰ ਸੀ, ਇਹਨਾਂ ਨੇ ਉਸ ਨੂੰ ਕਿਹਾ ਕਿ ਤੁਸੀਂ ਪਹਿਲਾਂ ਜਾ ਕੇ ਸਾਈਡ ਤੇ ਚੈੱਕ ਕਰ ਲਵੋ ਕਿ ਗੱਡੀ ਨਿਕਲੇਗੀ ਜਾਂ ਨਹੀਂ ਨਿਕਲੇਗੀ, ਕਿਉਂਕਿ ਤੁਸੀਂ ਜੇ ਹਾਈਡਰਾ ਮਸ਼ੀਨ ਉੱਥੇ ਲੈ ਕੇ ਜਾਓਗੇ ਤਾਂ ਤੁਹਾਡਾ ਤੇਲ ਵੀ ਮੱਚੇਗਾ, ਜੇ ਨਾ ਗੱਲ ਬਣੀ ਤਾਂ ਫਿਰ ਤੁਹਾਡਾ ਗੇੜਾ ਪੈ ਜਾਏਗਾ। ਹੁਣ ਇਹ ਗੱਲ ਸੁਣ ਕੇ ਹਾਈਡਰਾ ਮਸ਼ੀਨ ਵਾਲੇ ਨੇ ਵੀ ਸੋਚਿਆ ਕਿ ਗੱਲ ਇਹਨਾਂ ਦੀ ਬਿਲਕੁਲ ਸਹੀ ਹੈ। ਤਾਂ ਉਹ ਹਾਈਡਰਾ ਮਸ਼ੀਨ ਵਾਲਾ ਉਹਨਾਂ ਦੇ ਨਾਲ ਬਾਈਕ ਤੇ ਬਹਿੰਦਾ ਤੇ ਉਹ ਤਕਰੀਬਨ ਉੱਥੋਂ ਛੇ ਸੱਤ ਕਿਲੋਮੀਟਰ ਦੂਰ ਜਾਂਦੇ ਨੇ, ਬਾਈਕ ਨੂੰ ਖੜਾ ਦਿੰਦੇ ਨੇ ਤਾਂ ਉਹ ਖੇਤਾਂ ਵਿੱਚ ਦੀ ਲੰਘ ਕੇ ਜਾ ਰਹੇ ਹੁੰਦੇ ਨੇ ਤਾਂ ਜੋ ਹਾਈਡਰਾ ਮਸ਼ੀਨ ਵਾਲਾ ਸੀ ਉਸ ਦੇ ਸਿਰ ਵਿੱਚ ਗੋਲੀ ਲੱਗਦੀ ਹੈ। ਇਹ ਗੋਲੀ ਕਿਸੇ ਹੋਰ ਨੇ ਨਹੀਂ ਮਾਰੀ ਸੀ, ਸਗੋਂ ਜੋ ਇਹ ਬਾਈਕ ਸਵਾਰ ਸੀ ਇਹਨਾਂ ਵਿੱਚੋਂ ਇੱਕ ਨੇ ਇਸ ਦੇ ਬੜੀ ਨਜ਼ਦੀਕ ਤੋਂ ਗੋਲੀ ਮਾਰੀ ਸੀ। ਗੋਲੀ ਮਾਰ ਕੇ ਇਹ ਬਾਈਕ ਸਵਾਰ ਉੱਥੋਂ ਭੱਜ ਜਾਂਦੇ ਨੇ।
ਪਰ ਜੋ ਇਹ ਬੰਦਾ ਹੁੰਦਾ, ਇਹ ਉੱਚੀ ਉੱਚੀ ਚੰਘਿਆੜਾਂ ਮਾਰਦਾ, ਚੀਕਾਂ ਮਾਰਦਾ ਹੈ। ਇਸ ਦੀਆਂ ਚੀਕਾਂ ਸੁਣ ਕੇ ਜੋ ਉੱਥੋਂ ਦੀ ਰਾਹਗੀਰ ਲੰਘ ਰਹੇ ਸੀ, ਉਹ ਇਸ ਕੋਲ ਆਉਂਦੇ ਨੇ, ਇਕੱਠ ਹੋ ਜਾਂਦਾ ਤੇ ਹੁਣ police ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ police ਆਉਂਦੀ ਹੈ, ਇਸ ਬੰਦੇ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਪਹੁੰਚਾਉਣ ਤੋਂ ਬਾਅਦ ਇਸ ਦੇ ਨੰਬਰ ਦੇ ਉੱਤੇ ਇੱਕ ਫੋਨ ਆਉਂਦਾ ਹੈ ਸੰਦੀਪ ਜਾਦਵ ਦਾ, ਤੇ ਉਹ ਦੱਸਦਾ ਹੈ ਕਿ ਮੈਂ ਇਸ ਦਾ ਭਰਾ ਗਾ, ਜੋ ਇਹ ਮੁੰਡਾ ਗਾ ਇਸ ਦਾ ਨਾਂ ਦਲੀਪ ਹੈ। police ਵਾਲੇ ਹੁੰਦੇ ਆ, ਉਹ ਉਸ ਬੰਦੇ ਨੂੰ ਕਹਿੰਦੇ ਨੇ ਕਿ ਇਸ ਦੇ ਕਿਸੇ ਨੇ ਗੋਲੀ ਮਾਰ ਦਿੱਤੀ ਤੇ ਇਹ ਹਸਪਤਾਲ ਦੇ ਵਿੱਚ ਦਾਖਲ ਹੈ, ਤੁਸੀਂ ਜਲਦ ਹੀ ਹਸਪਤਾਲ ਵਿੱਚ ਪਹੁੰਚੋ। ਹੁਣ ਉਹ ਪਰਿਵਾਰ ਸਮੇਤ ਹਸਪਤਾਲ ਦੇ ਵਿੱਚ ਪਹੁੰਚਦਾ। ਜੋ ਦਲੀਪ ਹੁੰਦਾ ਹੈ, ਇਸ ਦੀ ਉਮਰ ਲਗਭਗ ਚੌਵੀ ਸਾਲ ਸੀ। ਇਸ ਨੂੰ ਅੱਗੇ ਹੋਰ ਵੱਡੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਜਾਂਦਾ ਕਿਉਂਕਿ ਇਸ ਦੀ ਹਾਲਤ ਬੜੀ ਜ਼ਿਆਦਾ ਗੰਭੀਰ ਸੀ। ਹੁਣ ਜਦੋਂ police ਵਾਲੇ ਸੰਦੀਪ ਜਾਦਵ ਨੂੰ ਪੁੱਛਦੇ ਆ ਕਿ ਇਹ ਕੀ ਮਾਮਲਾ ਹੈ, ਤਾਂ ਸੰਦੀਪ ਜਾਦਵ ਕਹਿੰਦਾ ਕਿ ਮੈਨੂੰ ਵੀ ਇਸ ਬਾਰੇ ਕੁਝ ਨਹੀਂ ਪਤਾ, ਇਹ ਤਾਂ ਢਾਬੇ ਦੇ ਕੋਲ ਖੜਾ ਸੀ ਤੇ ਮੈਂ ਇਸ ਨੂੰ ਕਾਲ ਵੀ ਕੀਤੀ ਸੀ ਕਿ ਤੂੰ ਕਿੱਥੇ ਆ, ਤਾਂ ਇਸ ਨੇ ਮੈਨੂੰ ਦੱਸਿਆ ਕਿ ਇੱਕ ਗੱਡੀ ਨਹਿਰ ਦੇ ਵਿੱਚ ਡਿੱਗ ਪਈ, ਮੈਂ ਦੋ ਬਾਈਕ ਸਵਾਰ ਮੇਰੇ ਨਾਲ ਜਾ ਰਹੇ ਨੇ, ਮੈਂ ਉਹ ਲੋਕੇਸ਼ਨ ਦੇਖ ਕੇ ਗੱਡੀ ਨਹਿਰ ਦੇ ਵਿੱਚੋਂ ਕੱਢ ਕੇ ਉਸ ਤੋਂ ਬਾਅਦ ਵਾਪਸ ਸਾਈਟ ਤੇ ਜਾਵਾਂਗਾ ਜਿੱਥੇ ਇਹਨਾਂ ਦਾ ਕੰਮ ਚੱਲਦਾ ਸੀ। ਪਰ ਜੋ ਇਹ ਕੁਝ ਹੋ ਗਿਆ ਇਸ ਬਾਰੇ ਤਾਂ ਉਸ ਨੂੰ ਬਿਲਕੁਲ ਵੀ ਇਲਮ ਨਹੀਂ ਸੀ, ਇਸ ਬਾਰੇ ਤਾਂ ਉਸ ਦੇ ਫਰਿਸ਼ਤਿਆਂ ਨੂੰ ਵੀ ਕੁਝ ਪਤਾ ਨਹੀਂ ਸੀ। ਜਦ ਕਿ ਜੋ ਦਲੀਪ ਸੀ, ਇਸ ਦੇ ਵਿਆਹ ਹੋਏ ਨੂੰ ਤਾਂ ਅਜੇ ਚੌਦਾਂ ਪੰਦਰਾਂ ਦਿਨ ਹੀ ਹੋਏ ਸੀ। ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਇਸ ਦਾ ਵਿਆਹ ਸੀ। ਸੰਦੀਪ ਜਾਦਵ ਦੱਸਦਾ ਹੈ ਕਿ ਮੇਰੀ ਘਰਵਾਲੀ ਸੀਆਪੁਰ ਦੀ ਰਹਿਣ ਵਾਲੀ ਆ ਪਾਰੁਲ ਜਾਦਵ, ਮੇਰਾ ਇਸ ਦੇ ਨਾਲ ਵਿਆਹ ਹੁੰਦਾ ਹੈ ਤੇ ਉਸ ਤੋਂ ਬਾਅਦ ਜੋ ਪਾਰੁਲ ਹੁੰਦੀ ਆ ਉਸ ਦੀ ਭੈਣ ਪ੍ਰਗਤੀ ਜਾਦਵ, ਜੋ ਕਿ ਉਸ ਤੋਂ ਛੋਟੀ ਹੁੰਦੀ ਹੈ, ਉਸ ਦੀ ਪਾਰੁਲ ਵਿਚੋਲਣ ਬਣਦੀ ਹੈ ਤੇ ਦਲੀਪ ਜਾਦਵ ਦੇ ਨਾਲ ਉਸ ਦਾ ਵਿਆਹ ਕਰਵਾ ਦਿੰਦੀ ਹੈ, ਜੋ ਕਿ ਪਿੰਡ ਨੰਗਲਾ ਦੀਪਾ ਦਾ ਰਹਿਣ ਵਾਲਾ ਸੀ। ਹੁਣ police ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ, ਪਰ ਜੋ ਦਲੀਪ ਹੁੰਦਾ ਹੈ ਉਸ ਦੀ ਹਾਲਤ ਗੰਭੀਰ ਹੁੰਦੀ ਜਾਂਦੀ ਹੈ, ਉਸ ਨੂੰ ਅੱਗੇ ਦੀ ਅੱਗੇ ਰੈਫਰ ਕੀਤਾ ਜਾਂਦਾ ਹੈ, ਪਰ ਆਖਰ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਇਹ ਮਾਮਲਾ ਕਤਲ ਦਾ ਹੋ ਚੁੱਕਿਆ ਸੀ। police ਇਨਵੈਸਟੀਗੇਸ਼ਨ ਕਰਦੀ ਹੈ ਤੇ ਜੋ ਆਸੇ-ਪਾਸੇ ਦੇ ਇਲਾਕਿਆਂ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹਨਾਂ ਨੂੰ ਦੇਖਿਆ ਜਾਂਦਾ ਹੈ, ਤਾਂ ਉਹਨਾਂ ਵਿੱਚ police ਨੂੰ ਇੱਕ ਬੰਦੇ ਦੀ ਪਹਿਚਾਣ ਆ ਜਾਂਦੀ ਹੈ, ਜੋ ਦੋ ਬਾਈਕ ਸਵਾਰ ਹੁੰਦੇ ਆ ਉਹਨਾਂ ਵਿੱਚੋਂ ਇੱਕ ਬੰਦੇ ਦੀ, ਜਿਸ ਦਾ ਨਾਂ ਰਾਮ ਜੀ ਲਾਲ ਨਾਗਰ ਸੀ ਉਰਫ ਚੌਧਰੀ। ਇਸ ਨੂੰ police ਹੁਣ ਗ੍ਰਿਫਤਾਰ ਕਰਦੀ ਹੈ। ਇਹ ਜੋ ਬੰਦਾ ਸੀ ਇਹ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਇਸ ਉੱਪਰ ਦਸ ਕੇਸ ਆਲਰੇਡੀ ਦਰਜ ਸੀ ਤੇ ਹਾਲ ਹੀ ਵਿੱਚ ਇਹ ਜੇਲ੍ਹ ਦੇ ਵਿੱਚੋਂ ਆਇਆ ਸੀ।
ਹੁਣ police ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਫਿਰ police ਸਖਤੀ ਤੇ ਉਤਰਦੀ ਹੈ ਤਾਂ ਫਿਰ ਇਹ ਤੋਤੇ ਵਾਂਗੂ ਬੋਲਦਾ। ਇਹ ਦੱਸਦਾ ਕਿ ਮੈਨੂੰ ਨਹੀਂ ਪਤਾ ਕਿ ਇਸ ਬੰਦੇ ਦੇ ਗੋਲੀ ਮਰਵਾਉਣ ਪਿੱਛੇ ਕੀ ਰਾਜ ਹੈ, ਮੈਨੂੰ ਤਾਂ ਇੱਕ ਮੁੰਡੇ ਨੇ ਕਿਹਾ ਸੀ ਕਿ ਇੱਕ ਬੰਦੇ ਦਾ ਕਤਲ ਕਰਨਾ ਹੈ ਤੇ ਮੈਂ ਉਸ ਉੱਪਰ ਗੋਲੀ ਚਲਾ ਦਿੱਤੀ। ਹੁਣ ਜਿਸ ਬਾਰੇ ਰਾਮ ਜੀ ਲਾਲ ਨਾਗਰ ਦੱਸਦਾ ਹੈ, ਉਸ ਨੂੰ ਹੁਣ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਵੀ ਇਸ ਬਾਰੇ ਕੁਝ ਨਹੀਂ ਪਤਾ, ਮੇਰਾ ਤਾਂ ਇੱਕ ਦੋਸਤ ਹੈ ਸੀਆਪੁਰ ਦਾ ਰਹਿਣ ਵਾਲਾ ਜਿਸ ਦਾ ਨਾਮ ਮਨੋਜ ਜਾਦਵ ਹੈ ਤੇ ਉਸ ਨੇ ਮੈਨੂੰ ਕਿਹਾ ਸੀ ਕਿ ਮੈਨੂੰ ਕੋਈ ਇਹੋ ਜਿਹੇ ਸ਼ੂਟਰ ਦਾ ਪਤਾ ਦੇ ਜੋ ਕਿ ਕਿਸੇ ਬੰਦੇ ਨੂੰ ਮਾਰ ਸਕਦਾ ਹੋਵੇ, ਤੇ ਮੈਂ ਉਸ ਨੂੰ ਰਾਮ ਜੀ ਲਾਲ ਨਾਗਰ ਦੀ ਦੱਸ ਪਾਈ ਸੀ। ਹੁਣ ਜੋ ਮਨੋਜ ਜਾਦਵ ਉਰਫ ਅਨੁਰਾਗ ਜਾਦਵ ਹੁੰਦਾ ਹੈ, ਉਸ ਨੂੰ police ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਇਹ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਹ ਦੱਸਦਾ ਹੈ ਕਿ ਮੈਂ ਸੀਆਪੁਰ ਦਾ ਰਹਿਣ ਵਾਲਾ ਤੇ ਇੱਥੋਂ ਦੀ ਰਹਿਣ ਵਾਲੀ ਹੈ ਦਲੀਪ ਦੇ ਘਰ ਵਾਲੀ ਪ੍ਰਗਤੀ ਜਾਦਵ। ਇਸ ਦਾ ਪ੍ਰਗਤੀ ਜਾਦਵ ਦੇ ਨਾਲ ਚਾਰ ਸਾਲ ਪਹਿਲਾਂ ਤੋਂ ਅਫੇਅਰ ਚੱਲਦਾ ਸੀ, ਇੱਕ ਦੂਜੇ ਨਾਲ ਬੜਾ ਪਿਆਰ ਕਰਦੇ ਸੀ। ਪ੍ਰਗਤੀ ਵੀ ਇਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਇਹ ਵੀ ਪ੍ਰਗਤੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਇਹਨਾਂ ਦੇ ਘਰ ਇੱਕ ਦੂਜੇ ਤੋਂ ਥੋੜੀ ਦੂਰ ਹੀ ਸੀ, ਪਰ ਜੋ ਪ੍ਰਗਤੀ ਦੇ ਘਰ ਵਾਲੇ ਸੀ ਉਹ ਉਸ ਦਾ ਵਿਆਹ ਅਨੁਰਾਗ ਨਾਲ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਅਨੁਰਾਗ ਇੱਕ ਟਰੈਕਟਰ ਡਰਾਈਵਰ ਸੀ, ਉਸ ਦੀ ਇਨਕਮ ਜ਼ਿਆਦਾ ਨਹੀਂ ਸੀ। ਪਰਿਵਾਰ ਵਾਲਿਆਂ ਨੂੰ ਲੱਗਦਾ ਸੀ ਕਿ ਜੋ ਸਾਡੀ ਬੇਟੀ ਆ ਉਸ ਨੂੰ ਕਿਸੇ ਚੰਗੇ ਘਰ ਦੇ ਵਿੱਚ ਵਿਆਹਿਆ ਜਾਵੇ। ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਪ੍ਰਗਤੀ ਨੇ ਅਨੁਰਾਗ ਦੇ ਪਿੱਛੇ ਆਪਣੀ ਬਾਂਹ ਦੀ ਨਾੜ ਵੀ ਕੱਟ ਲਈ ਸੀ, ਪਰ ਜੋ ਪਰਿਵਾਰ ਵਾਲੇ ਸੀ ਉਹ ਇਸ ਗੱਲ ਲਈ ਰਾਜੀ ਨਹੀਂ ਸੀ ਕਿ ਜੋ ਪ੍ਰਗਤੀ ਹੈ ਉਸ ਦਾ ਵਿਆਹ ਅਨੁਰਾਗ ਦੇ ਨਾਲ ਹੋਵੇ। ਹੁਣ ਸਮਾਂ ਲੰਘਦਾ ਹੈ, ਜੋ ਪ੍ਰਗਤੀ ਦੀ ਵੱਡੀ ਭੈਣ ਹੁੰਦੀ ਆ ਪਾਰੁਲ ਜਾਦਵ, ਉਸ ਦਾ ਵਿਆਹ ਹੋ ਜਾਂਦਾ ਹੈ ਸੰਦੀਪ ਜਾਦਵ ਦੇ ਨਾਲ, ਜੋ ਕਿ ਨੰਗਲਾ ਦੀਪਾ ਦਾ ਰਹਿਣ ਵਾਲਾ ਸੀ। ਉਸ ਤੋਂ ਬਾਅਦ ਸੰਦੀਪ ਜਾਦਵ ਦਾ ਰਿਸ਼ਤੇਦਾਰੀ ਵਿੱਚ ਭਰਾ ਲੱਗਦਾ ਹੁੰਦਾ ਦਲੀਪ ਜਾਦਵ। ਪਾਰੁਲ ਸੋਚਦੀ ਹੈ ਕਿ ਕਿਉਂ ਨਾ ਆਪਣੀ ਭੈਣ ਪ੍ਰਗਤੀ ਜਾਦਵ ਦਾ ਮੈਂ ਵਿਆਹ ਜੇ ਦਲੀਪ ਨਾਲ ਕਰਵਾ ਦੇਵਾਂ ਤਾਂ ਉਸ ਦੀ ਸਾਰੀ ਜ਼ਿੰਦਗੀ ਚੰਗੀ ਲੰਘ ਜਾਏਗੀ, ਕਿਉਂਕਿ ਜੋ ਦਲੀਪ ਜਾਦਵ ਸੀ ਉਹ ਕਰੋੜਾਂਪਤੀ ਸੀ। ਉਸ ਕੋਲ ਤਕਰੀਬਨ ਵੀਹ ਬਾਈ ਤਾਂ ਹਾਈਡਰਾ ਤੇ ਜੇਸੀਬੀ ਮਸ਼ੀਨਾਂ ਸਨ ਤੇ ਹੋਰ ਵੀ ਉਹ ਵੱਡੀ ਪ੍ਰਾਪਰਟੀ ਦਾ ਮਾਲਕ ਸੀ, ਜਾਣੀ ਕਰੋੜਪਤੀ ਬੰਦਾ ਸੀ।
ਤਾਂ ਹੁਣ ਜਦੋਂ ਪ੍ਰਗਤੀ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਤੇਰਾ ਵਿਆਹ ਦਲੀਪ ਨਾਲ ਕਰ ਦਿੰਦੇ ਆ, ਪਹਿਲਾਂ ਤਾਂ ਉਹ ਨਾ ਨੁੱਕਰ ਕਰਦੀ ਹੈ, ਪਰ ਜਦੋਂ ਉਸ ਉੱਪਰ ਦਬਾਅ ਪਾਇਆ ਜਾਂਦਾ ਤਾਂ ਉਹ ਮੰਨ ਜਾਂਦੀ ਹੈ। ਜਦੋਂ ਉਹ ਮੰਨ ਜਾਂਦੀ ਹੈ ਤਾਂ ਜੋ ਅਨੁਰਾਗ ਜਾਦਵ ਹੁੰਦਾ ਹੈ, ਉਹ ਪ੍ਰਗਤੀ ਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਬੇਵਫਾਈ ਕੀਤੀ ਹੈ, ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਮੈਂ ਮਰ ਜਾਵਾਂਗੀ ਪਰ ਮੈਂ ਕਿਤੇ ਹੋਰ ਵਿਆਹ ਨਹੀਂ ਕਰਵਾਵਾਂਗੀ, ਤੂੰ ਮੇਰੇ ਨਾਲ ਬੇਵਫਾਈ ਕਰ ਗਈ। ਪਰ ਪਰ ਜੋ ਪ੍ਰਗਤੀ ਹੁੰਦੀ ਹੈ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਫਿਕਰ ਨਾ ਕਰ, ਇਸ ਵਿੱਚ ਵੀ ਮੈਂ ਆਪਣਾ ਹੀ ਭਲਾ ਸੋਚਿਆ। ਤਾਂ ਅਨੁਰਾਗ ਕਹਿੰਦਾ ਕਿ ਕੀ ਭਲਾ ਗਾ? ਤਾਂ ਉਹ ਦੱਸਦੀ ਹੈ ਕਿ ਜਦੋਂ ਮੇਰਾ ਦਲੀਪ ਦੇ ਨਾਲ ਵਿਆਹ ਹੋ ਜਾਏਗਾ, ਉਸ ਤੋਂ ਬਾਅਦ ਆਪਾਂ ਦਲੀਪ ਦਾ ਕਤਲ ਕਰ ਦੇਵਾਂਗੇ, ਉਸ ਦੀ ਕਰੋੜਾਂ ਦੀ ਸੰਪਤੀ ਵੀ ਮੇਰੇ ਕੋਲ ਆ ਜਾਏਗੀ ਤੇ ਮੈਂ ਵਿਧਵਾ ਹੋ ਜਾਵਾਂਗੀ, ਮੇਰੇ ਨਾਲ ਕੋਈ ਵਿਆਹ ਵੀ ਨਹੀਂ ਕਰਵਾਏਗਾ, ਜੇ ਕੋਈ ਕਰਵਾਏਗਾ ਉਸ ਨੂੰ ਮੈਂ ਜਵਾਬ ਦੇ ਦੇਵਾਂਗੀ ਤੇ ਆਪਾਂ ਇੱਕ ਦੂਜੇ ਦੇ ਨਾਲ ਮਿਲਦੇ ਰਹਾਂਗੇ, ਮੌਕਾ ਦੇਖਣ ਤੋਂ ਬਾਅਦ ਆਪਾਂ ਇੱਕ ਦੂਜੇ ਦੇ ਨਾਲ ਵਿਆਹ ਵੀ ਕਰਵਾ ਸਕਦੇ ਹਾਂ। ਇਹ ਗੱਲ ਅਨੁਰਾਗ ਨੂੰ ਬੜੀ ਚੰਗੀ ਲੱਗਦੀ ਹੈ ਕਿ ਗੱਲ ਬਿਲਕੁਲ ਸਹੀ ਹੈ। ਹੁਣ ਇਹਨਾਂ ਦਾ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਵਿਆਹ ਹੋ ਜਾਂਦਾ ਹੈ ਪ੍ਰਗਤੀ ਅਤੇ ਦਲੀਪ ਦਾ। ਉਸ ਤੋਂ ਬਾਅਦ ਦਸ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਪ੍ਰਗਤੀ ਹੁੰਦੀ ਆ ਉਹ ਆਪਣੇ ਪਿੰਡ ਆਉਂਦੀ ਆ ਸੀਆਪੁਰ। ਸੀਆਪੁਰ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਉਹ ਅਨੁਰਾਗ ਨੂੰ ਮਿਲਣ ਜਾਂਦੀ ਹੈ। ਜੋ ਦਲੀਪ ਜਾਦਵ ਦਾ ਘਰ ਸੀ ਉਹ ਅਮੀਰ ਘਰਾਣਾ ਸੀਗਾ, ਉਹਨਾਂ ਕੋਲੇ ਵਧੀਆ ਪੈਸੇ ਸੀ, ਤਾਂ ਜੋ ਸ਼ਗਨ ਵਗੈਰਾ ਦੇ ਪੈਸੇ ਸੀ, ਹੋਰ ਇੱਧਰ ਉੱਧਰੋਂ ਪੈਸੇ, ਕਾਫੀ ਪੈਸੇ ਇਕੱਠੇ ਪ੍ਰਗਤੀ ਦੇ ਕੋਲ ਹੋ ਜਾਂਦੇ ਨੇ। ਆਪਣੇ ਪੇਕੇ ਆਉਣ ਤੋਂ ਬਾਅਦ ਜਦੋਂ ਅਨੁਰਾਗ ਨੂੰ ਮਿਲਦੀ ਹੈ ਤਾਂ ਉਹ ਸਾਰੇ ਪੈਸੇ ਉਸ ਨੂੰ ਦੇ ਦਿੰਦੀ ਹੈ ਕਿ ਤੂੰ ਜਲਦੀ ਤੋਂ ਜਲਦੀ ਦਲੀਪ ਨੂੰ ਕਤਲ ਕਰਨ ਦਾ ਕੋਈ ਪਲਾਨ ਬਣਾ, ਕੋਈ ਬੰਦਾ ਲੱਭ ਜੋ ਉਸ ਨੂੰ ਮਾਰ ਸਕੇ। ਤਾਂ ਹੁਣ ਜੋ ਅਨੁਰਾਗ ਹੁੰਦਾ ਹੈ ਉਹ ਕਿਸੇ ਕ੍ਰਿਮੀਨਲ ਬੰਦੇ ਦੀ ਤਲਾਸ਼ ਕਰਦਾ ਜੋ ਦਲੀਪ ਦਾ ਕਤਲ ਕਰ ਸਕੇ। ਉਹ ਆਪਣੇ ਇੱਕ ਦੋਸਤ ਕੋਲ ਜਾਂਦਾ ਹੈ ਤੇ ਦੋਸਤ ਅੱਗੇ ਉਸ ਨੂੰ ਪਤਾ ਦੱਸਦਾ ਹੈਗਾ ਰਾਮ ਜੀ ਲਾਲ ਨਾਗਰ ਦਾ। ਤੇ ਹੁਣ ਰਾਮ ਜੀ ਲਾਲ ਨਾਗਰ ਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਿ ਤੂੰ ਦਲੀਪ ਦਾ ਕਤਲ ਕਰਨਾਗਾ। ਇਹਨਾਂ ਦਾ ਇੱਕ ਦੂਜੇ ਨਾਲ ਸੰਪਰਕ ਸੀ, ਪਰ ਇਹ ਇੱਕ ਦੂਜੇ ਨਾਲ WhatsApp ਉੱਤੇ ਹੀ ਗੱਲਾਂ ਕਰਦੇ ਸੀ। ਹੁਣ ਜਦੋਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਆਉਂਦੀ ਹੈ, ਦਲੀਪ ਢਾਬੇ ਦੇ ਕੋਲ ਖੜਾ ਹੁੰਦਾ ਹੈ। ਉਧਰੋਂ ਜੋ ਪ੍ਰਗਤੀ ਜਾਦਵ ਹੁੰਦੀ ਆ ਉਸ ਦੀ ਪਤਨੀ, ਉਹ ਦਲੀਪ ਨੂੰ ਕਾਲ ਕਰਦੀ ਹੈ ਤੇ ਪੁੱਛਦੀ ਹੈ ਕਿ ਤੁਸੀਂ ਕਿੱਥੇ ਹੋ, ਉਸ ਦੀ ਲੋਕੇਸ਼ਨ ਪੁੱਛਦੀ ਹੈ। ਤਾਂ ਉਹ ਦੱਸਦਾ ਕਿ ਮੈਂ ਢਾਬੇ ਕੋਲ ਹਾਂ, ਮੈਂ ਇੱਥੇ ਆਰਾਮ ਕਰ ਰਿਹਾ ਗਾ। ਤੇ ਉਸ ਤੋਂ ਬਾਅਦ ਜੋ ਪ੍ਰਗਤੀ ਹੁੰਦੀ ਹੈ ਉਹ ਅਨੁਰਾਗ ਨੂੰ ਦੱਸਦੀ ਹੈ ਕਿ ਉਹ ਢਾਬੇ ਦੇ ਕੋਲ ਖੜਾ, ਤੇ ਅਨੁਰਾਗ ਅੱਗੇ ਜੋ ਰਾਮ ਜੀ ਲਾਲ ਨਾਗਰ ਹੁੰਦਾ ਹੈ ਉਸ ਤੱਕ ਇਹ ਲੋਕੇਸ਼ਨ ਪਹੁੰਚਾਉਂਦਾ ਹੈ। ਤੇ ਉਸ ਤੋਂ ਬਾਅਦ ਇਹ ਰਾਮ ਜੀ ਲਾਲ ਨਾਗਰ ਇੱਕ ਹੋਰ ਮੁੰਡੇ ਨੂੰ ਨਾਲ ਲੈ ਕੇ ਇਸ ਢਾਬੇ ਤੇ ਪਹੁੰਚਦਾ ਹੈ ਤੇ ਦਲੀਪ ਨੂੰ ਆਪਣੀ ਬਾਈਕ ਤੇ ਬਿਠਾ ਲੈਂਦੇ ਨੇ ਤੇ ਰਸਤੇ ਦੇ ਵਿੱਚ ਉਸ ਦੇ ਗੋਲੀ ਮਾਰ ਦਿੰਦੇ ਨੇ।
ਇਹਨਾਂ ਨੂੰ ਇਹ ਲੱਗਦਾ ਕਿ ਸਾਡਾ ਪਲਾਨ ਬੜਾ ਪਰਫੈਕਟ ਹੈ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕਾਨੂੰਨ ਦੇ ਹੱਥੋਂ, police ਦੇ ਹੱਥੋਂ ਨਹੀਂ ਬਚ ਸਕਦਾ, ਕਿਉਂਕਿ ਉਹ ਕੋਈ ਨਾ ਕੋਈ ਐਦਾਂ ਦਾ ਸਬੂਤ ਜ਼ਰੂਰ ਛੱਡ ਜਾਂਦਾ ਹੈ ਜਿਸ ਕਾਰਨ ਉਹ ਫੜਿਆ ਜਾਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਇਹ ਜੋ ਘਟਨਾ ਸੀ, ਇਹ ਘਟਨਾ ਦਾ ਖੁਲਾਸਾ police ਨੇ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਕਰ ਦਿੱਤਾ ਸੀ। ਉੱਨੀ ਮਾਰਚ ਦੀ ਇਹ ਘਟਨਾ ਹੁੰਦੀ ਹੈ, ਇੱਕੀ ਮਾਰਚ ਨੂੰ ਦਲੀਪ ਦੀ ਮੌਤ ਹੋ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਦਾ ਧੱਕੇ ਦੇ ਨਾਲ ਵਿਆਹ ਕਰ ਦਿੱਤਾ, ਜਦ ਕਿ ਪਰਿਵਾਰ ਵਾਲਿਆਂ ਨੂੰ ਪਤਾ ਸੀ ਕਿ ਜੋ ਇਹ ਕੁੜੀ ਹੈ ਇਹ ਕਿਤੇ ਹੋਰ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਇਹ ਅਨੁਰਾਗ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਫਿਰ ਵੀ ਉਹਨਾਂ ਨੇ ਉਸ ਦੀ ਮਰਜ਼ੀ ਦੇ ਖਿਲਾਫ ਜਾ ਕੇ ਉਸ ਦਾ ਵਿਆਹ ਕਰ ਦਿੱਤਾ ਤੇ ਫਿਰ ਉਸ ਦਾ ਨਤੀਜਾ ਜੋ ਹੋਇਆ ਬੜਾ ਹੀ ਮਾੜਾ ਹੋਇਆ। ਇੱਕ ਨੌਜਵਾਨ ਮੁੰਡੇ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਤੇ ਦੂਜਾ ਇਹਨਾਂ ਸਾਰਿਆਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਹੁਣ ਜੋ ਇਹਨਾਂ ਦਾ ਆਉਣ ਵਾਲਾ ਸਮਾਂ ਗਾ ਉਹ ਜੇਲ੍ਹ ਦੇ ਵਿੱਚ ਹੀ ਕੱਟੇਗਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।